ਤੂੰ ਕਿੱਡਾ ਭਾਗਾਂ ਵਾਲਾ ਗੱਭਰੂਆ, ਤੂੰ ਕਿੰਨਾ ਕਰਮਾਂ ਵਾਲਾ। ਆ ਨਿੱਕੇ ਜਿਹੇ ਬੱਚੇ ਨੂੰ ਵੀਰ ਲੈ ਕੇ ਆਇਆ, ਕਹਿੰਦਾ ਮੈਂ ਵੀ ਚਾਹੁੰਦਾ ਮੇਰਾ ਇਹ ਪੁੱਤਰ ਜੱਗੂ ਵਾਂਗਰਾ ਦੁਨੀਆ ਤੇ ਨਾਂ ਚਮਕਾਵੇ, ਜੱਗੂ ਵਾਂਗਰਾ ਕਬੱਡੀਆਂ ਖੇਡੇ। ਇੱਕ ਵਾਰੀ ਆ ਬਾਈ ਦੀ ਸੋਚ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਉਧਰ
ਜੱਗੂ ਆ ਗੱਭਰੂਆ, ਇਧਰ ਜੱਗੂ ਤੋਂ ਗੁੜਤੀ ਦਵਾਈ ਜਾਣੀ ਹੈ।
ਡਾਕਟਰਾਂ ਦੀ ਟੀਮ ਦਾ ਧੰਨਵਾਦ ਹੈ, ਡਾਕਟਰ ਅੰਗਰੇਜ਼ ਜੀ, ਡਾਕਟਰ ਨਿਰਮਲ ਜੀ, ਡਾਕਟਰ ਮਿੰਟੂ ਜੀ, ਉਹ ਕਿਰਪਾ ਕਰਕੇ ਆ ਕੇ ਸਾਡੇ ਵੀਰਾਂ ਨੇ ਅੱਜ ਤੜਕੇ ਤੋਂ ਲੈ ਕੇ ਡਿਊਟੀ ਨਿਭਾਈ ਹੈ।
ਆਜੋ ਆਜੋ, ਭੱਜ ਕੇ ਜੀ ਆਜੋ।
ਡਾਕਟਰ ਸਾਹਿਬਾਨਾਂ, ਡਾਕਟਰਾਂ ਦੀ ਟੀਮ ਦਾ ਧੰਨਵਾਦ ਹੈ। ਉਧਰ ਹਾਕਮ ਵਾਲੀਆ ਜੱਗੂ ਗੁੜਤੀ ਦੇ ਰਿਹਾ ਹੈ। ਸਤਪਾਲ ਮਾਹੀ ਜੀ ਮੇਰੇ ਵਾਲੇ ਮੈਕ ਤੇ ਆ ਜਾਣਗੇ, ਸਤਪਾਲ ਮਾਹੀ ਜੀ।
ਕਿਆ ਬਾਤਾਂ ਨੇ। ਇਧਰ ਬਾਈ ਆਇਆ, ਬਾਈ ਆਹੀ ਪਿੰਡ ਤੋਂ ਵੱਡਾ ਜੀ। ਬਾਈ ਦਾ ਕਹਿੰਦੇ ਬੱਲੋ ਪਿੰਡ ਹੈ, ਕਹਿੰਦਾ ਮੈਂ ਆਪਣੇ ਬੱਚੇ ਨੂੰ ਗੁੜਤੀ ਦਵਾਉਣੀ ਹੈ ਹਾਕਮ ਵਾਲੀ ਜੱਗੂ ਤੋਂ। ਇਹਦਾ ਨਵੀਰ ਨਾਮ ਹੈ, ਅੱਜ ਤੋਂ ਕਹਿੰਦੇ ਛੋਟਾ ਜੱਗੂ ਹੋਵੇਗਾ ਮੇਰੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਹਾਕਮ ਵਾਲੀ ਜੱਗੂ ਅੱਜ ਕਹਿੰਦੇ ਗੁੜਤੀ ਦੇ ਰਿਹਾ ਇਸ ਨਿੱਕੇ ਜਿਹੇ ਬੱਚੇ ਨੂੰ, ਤੇ ਬਾਈ ਕਹਿੰਦਾ ਵੀ ਮੈਂ ਕਹਿੰਦੇ ਵੀ ਇਹ ਸੋਚ ਹੈ ਮੇਰਾ ਪੁੱਤਰ ਵੀ ਵੱਡਾ ਹੋ ਕੇ ਕਬੱਡੀ ਖੇਡੇ। ਲੈ ਵੀ ਜੱਗੂ, ਤੂੰ ਬਹੁਤ ਕਰਮ ਵਾਲਾ, ਤੂੰ ਭਾਗਾਂ ਵਾਲਾ ਗੱਭਰੂਆ, ਤੈਨੂੰ ਲੋਕਾਂ ਦਾ ਇੰਨਾ ਪਿਆਰ ਮਿਲਿਆ, ਲੋਕਾਂ ਦਾ ਇੰਨਾ ਕਹਿੰਦੇ ਮੇਰੇ ਵੀਰੋ ਮਾਣ ਸਨਮਾਨ ਮਿਲਿਆ। ਇਹ ਟਾਵੇਂ ਟਾਵੇਂ ਖਿਡਾਰੀਆਂ ਦੇ ਹਿੱਸੇ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਅਗਲਾ ਮੈਚ ਦੋਦਾ ਤੇ ਝਾੜੋ।
ਆਓ ਜੀ ਸਤਪਾਲ ਮਾਹੀ ਜੀ, ਆਓ ਗਰਾਊਂਡ ਦੇ।